ਨਸ਼ੇ ਦੀ ਤਲਾਸ਼ੀ ਲੈਣ ਆਏ ਸਰਪੰਚ ਤੇ ਪਰਿਵਾਰ ਵਾਲਿਆਂ ਨੇ ਇੱਟਾਂ ਰੋੜਿਆਂ ਨਾਲ ਕਰਤਾ ਹਮਲਾ। ਦੇਖੋ ਕਿਵੇਂ ਘਟਨਾ ਦੇਖ ਕੇ ਕੰਬ ਗਿਆ ਪੂਰਾ ਪੰਜਾਬ। ਮੌਕੇ ਦੀ ਵੀਡੀਓ ਦੇਖੋ ਤੁਸੀਂ ਵੀ, ਕਿਵੇਂ ਇੱਟਾਂ ਰੋੜਿਆਂ ਦੇ ਨਾਲ ਸਰਪੰਚ ਦੇ ਉੱਤੇ ਹਮਲਾ ਕੀਤਾ ਗਿਆ ਹੈ। ਸੋ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਲੋਕ ਸਾਵਧਾਨ ਹੋ ਜਾਣ। ਇਹ ਘਟਨਾ ਜਲਾਲਾਬਾਦ ਹਲਕੇ ਦੇ ਪਿੰਡ ਚੱਕ ਅਰਨੀਵਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਸਰਪੰਚ ਪਿੰਡ ਦੇ ਵਿੱਚ ਇੱਕ ਘਰ ਦੇ ਵਿੱਚ ਨਸ਼ਾ ਤਸਕਰਾਂ ਨੂੰ ਰੋਕਣ ਦੇ ਲਈ ਗਿਆ ਸੀ, ਘਰ ਦੀ ਤਲਾਸ਼ੀ ਲੈਣ ਦੇ ਲਈ ਗਿਆ ਸੀ, ਤਾਂ ਪਰਿਵਾਰ ਦੇ ਵੱਲੋਂ ਉਲਟਾ ਸਰਪੰਚ ਦੇ ਉੱਤੇ ਹੀ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮਾਹੌਲ ਕਿੰਨਾ ਤਣਾਅਪੂਰਨ ਹੋ ਜਾਂਦਾ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਇਸ ਬਾਰੇ ਪੁਲਿਸ ਦਾ ਕੀ ਕਹਿਣਾ ਹੈ, ਇਹ ਤੁਸੀਂ ਵੀ ਸੁਣੋ।
ਅੱਜ ਮਿਲ ਕੇ ਗਏ ਨੇ ਸਰਪੰਚ ਸਾਹਿਬਾਨ। ਉਹਦੇ 'ਚ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਮੈਂ ਆਪਣੀ ਫੋਰਸ ਨੂੰ ਵੀ ਕਨਵਿੰਸ ਕਰਤਾ ਕਿ ਤੁਹਾਡਾ ਆਪਣਾ ਮਕਸਦ ਹੈਗਾ ਕਿ ਸਰਪੰਚ ਸਾਹਿਬਾਨ।